ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਲੋਕਾਂ ਦੀ ਹਵਸ ਦੀ ਕਹਾਣੀ, ਲੋਕਾਂ 'ਚ ਕਿੰਨੀ ਹਵਸ ਭਰੀ ਹੋਈ ਹੈ, ਕਿਸੇ ਦੀ ਮਜਬੂਰੀ ਦਾ ਕਿੰਨਾ ਫਾਇਦਾ ਚੱਕਦੇ ਨੇ। ਇਹ ਕਹਾਣੀ ਇੱਕ ਸਪੈਨਿਸ਼ ਜੋੜਾ, ਜਿਹੜੇ ਪਿਛਲੇ 5 ਸਾਲਾਂ ਤੋਂ ਅਲੱਗ-ਅਲੱਗ ਦੇਸ਼ਾਂ 'ਚ ਘੁੰਮ ਰਹੇ ਨੇ ਤੇ ਹੁਣ ਤੱਕ ਘੱਟੋ ਘੱਟ 67 ਦੇਸ਼ਾਂ 'ਚ ਘੁੰਮ ਚੁੱਕੇ ਨੇ। ਇੱਥੋਂ ਤੱਕ ਕਿ ਯਮਨ ਤੇ ਪਾਕਿਸਤਾਨ ਵਰਗੇ ਦੇਸ਼ਾਂ 'ਚ ਵੀ ਘੁੰਮ ਚੁੱਕੇ ਨੇ, ਜਿਨ੍ਹਾਂ ਨੂੰ ਇੰਡੀਆ ਦੇ ਬਹੁਤ ਜ਼ਿਆਦਾ ਪਬਲਿਕ ਇੱਕ ਖਤਰਨਾਕ ਦੇਸ਼ ਮੰਨਦੀ ਹੈ। ਉੱਥੋਂ ਤੱਕ ਵੀ ਘੁੰਮ ਆਏ ਤੇ ਉਹ ਸੇਫ ਵਾਪਸ ਆ ਗਏ। ਉਹ ਤੋਂ ਬਾਅਦ ਉਹ ਜਾਂਦੇ ਨੇ ਝਾਰਖੰਡ। ਝਾਰਖੰਡ ਦਾ ਇੱਕ ਦੁਮਕਾ ਇਲਾਕਾ ਹੈ, ਜਿੱਥੇ ਉਹ ਰਾਤ ਪੈ ਗਈ ਸੀ ਤੇ ਇੱਕ ਉਹਨਾਂ ਨੇ ਆਰਜੀ ਜਿਵੇਂ ਟੈਂਟ ਹੁੰਦਾ ਰਹਿਣ ਦਾ ਜੁਗਾੜ ਕਰਦੇ ਆ, ਉਵੇਂ ਲਗਾਇਆ ਸੀ ਉਹਨਾਂ ਨੇ। ਆਰਜੀ ਇੱਕ ਟੈਂਟ ਲਗਾਇਆ ਸੀ ਤੇ ਰਾਤ ਨੂੰ ਜਿਹੜੇ ਉੱਥੋਂ ਦੇ ਲੋਕ ਹੈ, ਉਹਨਾਂ ਦੇ ਇੱਕ ਝੁੰਡ ਆਇਆ ਤੇ ਉਹਨਾਂ ਨੇ ਕੀ ਕੀਤਾ, ਜਿਹੜੀ ਉਹ ਆਪਣਾ ਸਪੈਨਿਸ਼ ਜੋੜਾ ਸੀ, ਉਹ ਲੇਡੀ ਸੀ ਜਿਹੜੀ, ਉਹਦੇ ਨਾਲ ਰੇਪ ਕੀਤਾ। ਰੇਪ ਕੀਤਾ ਤੇ ਜਿਹੜਾ ਉਹਦਾ ਘਰ ਵਾਲਾ ਸੀ, ਉਹਨਾਂ ਨੇ ਜਦੋਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਉਹਨੂੰ ਬਹੁਤ ਕੁੱਟਿਆ। ਰੇਪ ਕਰਨ ਤੋਂ ਬਾਅਦ ਫਿਰ ਉਹ ਭੱਜ ਗਏ ਤੇ ਉਹ ਤੋਂ ਬਾਅਦ ਉਹ ਜੋੜੇ ਨੇ ਉਹ ਰੋਡ ਤੇ ਆਏ। ਰੋਡ ਤੇ ਆ ਕੇ ਜਦੋਂ ਉਹਨਾਂ ਨੂੰ ਪੁਲਿਸ ਦੀ ਗੱਡੀ ਦਿਖੀ ਤਾਂ ਉਹਨਾਂ ਨੇ ਉਹਨੂੰ ਹੱਥ ਦੇ ਕੇ ਰੋਕਿਆ। ਰੋਕ ਕੇ ਉਹਨਾਂ ਨੂੰ ਆਪਣੀ ਗੱਲ ਦੱਸੀ, ਪਰ ਉਹਨਾਂ ਨੂੰ ਜਿਹੜੇ ਉੱਥੋਂ ਦੀ ਪੁਲਿਸ ਸੀ, ਉਹਨਾਂ ਨੂੰ ਕੁਝ ਸਮਝ ਨਹੀਂ ਆਇਆ। ਸਪੈਨਿਸ਼ ਸੀ, ਉਹਨਾਂ ਦੀ ਭਾਸ਼ਾ ਕੋਈ ਸਮਝ ਨਹੀਂ ਆਈ ਤੇ ਉਹਨਾਂ ਨੇ ਇੱਕ ਲੁੱਟਪਾਟ ਦਾ ਮਾਮਲਾ ਦਰਜ ਕਰ ਲਿਆ। ਤੇ ਉਹ ਤੋਂ ਬਾਅਦ ਜਦੋਂ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ, ਉੱਥੋਂ ਡਾਕਟਰ ਨੇ ਦੱਸਿਆ ਕਿ ਇਹਦੇ ਨਾਲ ਰੇਪ ਹੋਇਆ ਹੈ। ਉਹ ਤੋਂ ਬਾਅਦ ਉਹਨਾਂ ਨੇ FIR ਕੀਤੀ ਤੇ ਉਹਨਾਂ ਦੇ ਜਿਹੜੇ ਮੁੰਡੇ ਸੀ ਜਿਨ੍ਹਾਂ ਨੇ ਰੇਪ ਕੀਤਾ ਸੀ, ਉਹਨਾਂ ਦੀ ਭਾਲ ਸ਼ੁਰੂ ਕੀਤੀ। ਤੁਸੀਂ ਹੁਣ ਅੰਦਾਜ਼ਾ ਲਗਾ ਲਓ ਵੀ ਆਪਾਂ ਕਿਹੜੇ ਦੇਸ਼ 'ਚ ਰਹਿੰਦੇ ਆ, ਕਿੱਥੋਂ ਦੀ ਆਪਣੀ, ਆਪਾਂ ਕਿੰਨੇ ਕੁ ਸੇਫ ਹੈ ਉਰੇ।